ਸਾਰੀ ਰਾਤ ਜਾਗ ਕੇ ਕੱਟਣ ਵਾਲੀ ਗੱਲ ਹੋ ਜਾਂਦੀ ਇੱਥੇ ਤੇ।
ਨਿਆਣੇ ਬਾਈ ਉਦਣ ਪਏ ਗੱਡੀ ਤੇ ਆ ਆਟਾ ਕੰਮ ਆਪਣਾ ਕੰਬਲ ਲੈ।
ਕੀ ਬੋਲਿਆ ਵਾ ਰੋਜ਼ਾ ਕੀ ਮੈਂ
ਹੈਲੋ ਗਾਇਸ, ਤੁਹਾਡਾ ਸਵਾਗਤ ਹੈ ਤੁਹਾਡੇ ਆਪਣੇ ਚੈਨਲ ਤੇ Fateh wars sandhu। ਤੋਂ ਆਪਣਾ ਦੁਪਹਿਰ ਦਾ ਟਾਈਮ ਸਟਾਰਟ ਆ। ਆਪਾਂ ਸਵੇਰ ਦਾ ਅੱਜ ਵਲੌਗ ਨਹੀਂ ਬਣਾਇਆ ਸੀ, ਤਾਂ ਹੁਣ ਆਪਾਂ ਹੁਣ ਸਟਾਰਟ ਕਰਨ ਲੱਗੇ ਸੀ। ਤਾਂ ਹੁਣ ਆਪਾਂ ਬਣਾਉਣ ਲੱਗੇ ਸੀ ਸਬਜ਼ੀ। ਸਬਜ਼ੀ ਆਪਾਂ ਬਣਾਉਣ ਲੱਗੇ ਸੀ ਅਰਬੀ। ਤਾਂ ਅਰਬੀ ਵੀ ਆਪਾਂ ਦੋ ਟਾਈਪ ਦੀ ਬਣਾਵਾਂਗੇ, ਕਿਉਂਕਿ ਸਾਡੀ ਅੱਧੀ ਫੈਮਿਲੀ ਨੂੰ ਪਸੰਦ ਆ ਸੁੱਕੀ ਅਰਬੀ ਬਿਨਾਂ ਪਾਣੀ ਤੋਂ, ਐਂਡ ਅੱਧੀ ਫੈਮਿਲੀ ਨੂੰ ਪਸੰਦ ਆ ਪਾਣੀ ਵਾਲੀ, ਜਿਹੜੀ ਆਪਾਂ ਤਰੀ ਵਾਲੀ ਅਰਬੀ ਬਣਾਉਂਦੇ ਆ। ਤੋ ਹੁਣ ਆਪਾਂ ਦੋਵਾਂ ਟਾਈਪ ਦੀ ਅੱਧੀ ਅੱਧੀ ਕਿੱਲੋ ਅਰਬੀ ਆ, ਉਹਨੂੰ ਅੱਧੇ ਅੱਧੇ ਕਿੱਲੋ 'ਚ ਵੰਡ ਲਾਂਗੇ ਤੇ ਆਪਾਂ ਬਣਾਵਾਂਗੇ, ਅੱਧੀ ਬਣਾਵਾਂਗੇ ਸੁੱਕੀ, ਅੱਧੀ ਬਣਾਵਾਂਗੇ ਤਰੀ ਵਾਲੀ। ਤੋ ਬਣੇ ਰਹੋ ਸਾਡੇ ਬਲੌਗ ਨਾਲ। ਇੱਧਰ ਆਪਾਂ ਬੀਬੀ ਵਾਲੇ ਕਮਰੇ 'ਚ ਲਾ ਕੇ ਪੱਖਾ ਤਾਂ ਚੀਰਨ ਦੇ ਅਸੀਂ ਸਬਜ਼ੀ। ਦੀਦੀ ਦਾ ਅਜੇ ਤੱਕ ਗੇਟ ਬੰਦ ਹੀ। ਦੀਦੀ ਦਾ ਮੈਂ ਚਾਰ ਵਜੇ ਤੱਕ ਨਹੀਂ ਗੇਟ ਖੋਲਦਾ।
ਅਰਬੀ ਦੀ ਖਰਾਬ ਆ, ਤਾਂ ਕੀਤੀ ਛੋਲੇ ਭਿਉਂ ਲੈਣੇ।
ਸਾਰੀ ਖਰਾਬ ਆ।
ਥੋੜੀ ਜਿਹੀ ਨਿਕਲਣੀ ਵਿੱਚੋਂ, ਗਲੀ ਬੜੀ ਨਿਕਲ ਰਹੀ। ਰਾਤ ਮਰ ਕੇ ਸਰਨਾ ਜਿਹਾ ਰਾਤ।
ਹੂੰ
ਮੈਂ ਤੇ ਫਿਰ ਮੈਂ ਇਹ ਤੇ ਕਰ ਮੈਂ ਚਲ ਡੇਢ ਕੁ ਕਿਲੋ ਛੋਲੇ ਕੀ ਭਿਉਣੇ।
ਬਚਿੱਤਰ ਨੇ ਵੇਖ ਕੇ ਨਹੀਂ ਨਾ ਲਿਆਂਦੀ।
ਹਮ, ਉਹਨੇ ਨਾਲੇ ਆ ਵਿੱਚ ਉਹ ਚੀਰ ਮੀਰ ਸਾਰਾ ਹੀ ਵਿੱਚ ਚਵਲ ਜਿਹਨੇ ਵੀ ਨਿੱਕਾ ਨਿੱਕਾ ਪਾਤਾ।
ਬੰਦੇ ਸਬਜ਼ੀ ਵੇਖਦੇ ਨਹੀਂ ਨਾ, ਆਪਣੇ ਵਰਗੇ ਤੇ ਕੱਢ ਕੱਢ ਕੇ ਪਾ ਲੈਂਦੇ ਆ।
ਹਮ, ਛੋਲੇ ਭਿਉਣ ਦੇ ਨਾਲ ਛੋਲੇ ਦੀ ਸਬਜ਼ੀ ਬਣਾ ਲੈਣੀ।
ਹੂੰ ਹੁਣ ਆਪਾਂ ਕੀ ਬਣਾਈਏ ਫਿਰ?
ਰਾਤ ਦਾ ਮਰ ਕੇ ਹੀ ਸਰਨਾ, ਕਿਉਂਕਿ ਤੂੰ ਹੁਣ ਤਰੀ ਵਾਲੀ ਵੀ ਥੋੜੀ ਜਿਹੀ ਬਣਾਉਣੀ।
ਹੂੰ
ਕਿਸੇ ਕੰਮ ਦੀ ਨਹੀਂ ਅੰਤਰੇ, ਵਿੱਚ ਉਹਦੇ ਕਾਲੇ ਹੀ ਪਏ ਅਰਬੀ।
ਹੋਰ ਕੁਛ ਬਣਾ ਲਈਏ ਥੋੜਾ ਜਿਹਾ।
ਹੋਰ ਰਾਤੀ ਤੇ ਜੇ ਦਾਲ ਬਣਾਈ ਜਾਂ ਉਸ ਹਲਵਾ ਹਲਵਾ ਹੁੰਦਾ ਉਹ ਬਣਾ ਲੈਂਦੇ।
ਹਲਵਾ। ਵੀਰ ਵੀ ਸਬਜ਼ੀ ਨਹੀਂ ਲਿਆਇਆ ਕੁਛ, ਹਟਿਆ ਨਹੀਂ ਆਉਂਦਾ ਕੋਈ।
ਹਮ।
ਨਹੀਂ, ਅਰਬੀ ਨਹੀਂ ਲਿਆਉਣੀ, ਹੋਰ ਕੋਈ ਸਬਜ਼ੀ ਲੈ ਆਏ।
ਯਾਰ ਹੁਣ ਤੇ ਮਟਰ ਵੇਖ ਕੇ ਰੱਖ ਲਈਏ, ਸਵੇਰੇ ਕੱਢ ਲਈ।
ਹੈਂ? ਕੀ
ਰੋਟੀਆਂ ਰਾਟੀਆਂ ਪਕਾ ਕੇ।
ਕੀ ਕੱਢ ਲਈ? ਮਟਰ।
ਮਟਰ।
ਰਾਤ ਨੂੰ, ਰਾਤ ਜ਼ਿਆਦਾ ਟਾਈਮ ਹੋ ਜਾਣਾ, ਅੱਠ ਨੌ ਘੰਟੇ ਰਾਤ।
ਫਿਰ ਕੀ ਹੋ ਜਾਂਦੇ, ਜਿੰਨੇ ਸੁੱਕਣ ਹੁੰਦੇ ਚੰਗੇ।
ਵੇਖ ਲਾਂਗੇ ਚੱਲ, ਸਵੇਰੇ ਸਵਖਤੇ ਆਪਾਂ ਕੰਮ ਕਰਕੇ ਫਿਰ ਜਾ ਕੇ ਬਣਾਉਣੀ ਦਸ ਗਿਆਰਾਂ ਵਜੇ।
ਮੈਂ ਕਿਹਾ ਸੁੱਕਣ ਤੇ ਟਾਈਮ ਲੱਗਦਾ ਨਾ, ਇਹਨਾਂ ਨੇ ਆਪਾਂ ਨੂੰ ਬਾਅਦ ਚ ਸੁਕਾਉਣਾ ਬੜਾ।
ਵੇਖ ਲੈਂਦੇ ਕਿਤੇ ਕਿੰਨਾ। ਪਾਣੀ ਵਾਲੀ, ਤਰੀ ਵਾਲੀ ਅਰਬੀ।
ਹਲਵਾ ਲੈ।
ਹੂੰ ਹਲਵਾ ਵੀ ਹੁਣ ਆਪ ਪਾ ਕੇ ਵੇਖਿਓ, ਇਹ ਨਾ ਹੋਵੇ ਮੁੜ ਕੇ ਪੱਕਾ ਲੈ ਆਇਓ ਫਿਰ।
ਨਹੀਂ, ਉਹਨੂੰ ਕਮੀ ਕਿ ਵਿੱਚੇ ਤੂੰ ਮੂੰਗਰੇ ਸੁੱਟੇ ਆ, ਵਿੱਚੇ ਤੂੰ ਉਹ ਕਿੰਨਾ ਲਈਦਾ ਭਿੰਡੀਆਂ ਸੁੱਟੀਆਂ ਵਾ, ਤੇ ਤੂੰ ਏਦਾਂ ਦੀ ਕੰਮ ਸਬਜ਼ੀ ਦੇ
ਹਾਂ, ਭਿੰਡੀਆਂ। ਚੱਲ ਅਰਪਨ ਚੱਲੀਏ ਘਰੇ।
ਇਧਰ ਝਾੜ ਕੀ ਕਰੀ ਦੀ, ਤੈਨੂੰ ਪਤਾ ਲੱਗ ਜਾਂਦਾ ਗਾਂ ਤੋਂ।
ਆਪਾਂ ਚੱਲੇ ਹੁਣ ਗਵਾਂਢੀਆਂ ਘਰੇ। ਕਿੰਨੀ ਧੁੱਪ ਆ,
ਆਹ ਵੇਖਾਂ ਮੈਂ ਰੋਣੀ ਭੇੜਦੀ ਇਹਨਾਂ ਦੀ।
ਕਿੰਨੀ ਧੁੱਪ ਆ। ਆ ਕੋ ਟਾਈਮ ਅਜੇ ਆਂਦੇ ਆਪਾਂ ਬਣਾਉਣੀ ਆ, ਆਪਣੇ ਕੋਲ ਬਣਨੀ ਨੀ।
ਐਂ ਕਰਕੇ ਅਰਜੀ ਦਾ ਵਿਚਾਰ ਆ ਜਾਣਗੇ।
ਸੇਕ ਵੇ ਕਿੰਨਾ ਵੱਜਣ ਦਿਆ। ਸਾਢੇ ਚਾਰ ਪੰਜ ਦਾ ਟਾਈਮ ਆ ਤੇ ਵੇਖੋ ਕਿੰਨੀ ਧੁੱਪ। ਸੂਰਜ ਵੇ ਕਿੱਥੇ ਸਿਰ ਤੇ ਖਲੋਤਾ ਅਜੇ ਤੱਕ। ਮਾਰੋ ਆਵਾਜ਼ ਨੂੰ।
ਨਹੀਂ ਪਰ ਉਹ ਇਦਾਂ
ਹਾਂ, ਆਹ ਕੀ ਬੂਟਾ ਪੁੱਟ ਕੇ ਲਿਆਂਦਾ? ਆਹ ਕਾਹਦਾ ਬੂਟਾ ਪੁੱਟਿਆ? ਚਲੋ, ਗਰਮੀ ਚ ਕੀ ਕਰਨ ਦੀ?
ਮੋਟਰ ਲੱਗੀ।
ਉਤਰਾ ਹੀ।
ਹਾਂ।
ਤੇ ਸੰਡੇ ਥਾਂ ਤੇ ਵਿਆਹ ਕਰਾਈ ਤੇ ਬਹੁਤ ਗਰਮੀ।
ਜਾਵਾਂ ਮੈਂ?
ਬੈਠੀ ਰਹੋ, ਬੈਠੀ। ਅਸੀਂ ਕੀ ਕਹਿਣਾ ਤੁਹਾਨੂੰ, ਅਸੀਂ ਤਾਂ ਉਦਾਂ ਹੀ ਆਈਆਂ ਫਿਰਨ ਤੁਰਨ। ਅਮਰੂਦ ਨੀ ਲੱਗੇ ਦੀ ਤੁਹਾਡੇ?
ਤੋੜ ਲਾ, ਅੰਬ ਲੱਗੇ ਮੈਂ ਕੀ ਅਮਰੂਦ ਤੇ ਨਹੀਂ ਲੱਗੇ।
ਅਮਰੂਦ ਦੇ ਬੂਟੇ ਨੂੰ ਅੰਬ ਲੱਗੇ ਹੈਂ?
ਯਾਰ ਕੀ ਅੰਬ ਲੱਗੇ, ਯਾਰ ਕੀ ਅਮਰੂਦ ਖਾਣ ਨੂੰ ਤਰਸਾਂ ਗਈਆਂ। ਆ ਵੀ ਦੋਵੇਂ ਬੂਟੇ ਵੱਢੀ ਜਾਣੇ, ਉਹ ਵੀ ਵੱਢੇ ਜਾਣੇ।
ਤੁਸੀਂ ਤੇ ਜਾਣ ਕੇ ਵੱਢੀ ਜਾਂਦੇ ਹੋ ਤੇ।
ਲੈ ਦੱਸ, ਅਸੀਂ ਘਰ ਨਹੀਂ ਵਿਹੜਾ ਨਹੀਂ ਬਣਾਉਣਾ? ਜਾਣ ਕੇ ਵੱਢੀ ਜਾਂਦੇ। ਵਿਹੜੇ 'ਚ ਅਮਰੂਦ ਲਾਈਏ ਕੋਠਿਆਂ ਦੇ ਅੰਦਰ।
ਤੇ ਉਹ ਏਡੀ ਮਗਰ ਤੁਸੀਂ ਕੀ ਕਰਨਾ?
ਹੈਂ?
ਉਹ ਏਡੇ ਮਗਰ ਕੀ ਕਰਨਾ?
ਪਹਿਲਾਂ ਘਰ ਤੇ ਬਣਾ ਲਓ, ਫਿਰ ਵੀ ਇਹਨਾਂ ਨੂੰ ਵੱਢ ਦਿਓ।
ਤੂੰ ਆਨੀ ਉਹ ਵੀ ਵੜ ਦੇਣਾ ਤੇ ਉੱਥੇ ਏਡੀ ਮਗਰ ਕੀ ਕਰਨਾ ਜੀ?
ਉਹ ਓਦਾਂ ਹੀ ਇਹਨਾਂ ਦੇ ਜੀ ਨੂੰ ਕੁਛ ਹੁੰਦਾ ਵੀ ਸਾਂਝੀ ਵੱਟ ਤੇ ਲੱਗੇ ਆ, ਹੋਰ ਨਹੀਂ ਕੋਈ ਗੱਲ ਇਹਨਾਂ ਨੂੰ। ਸਾਂਝੇ ਬੂਟੇ ਸਾਰੇ ਵੱਢ ਵੱਢ ਸੁੱਟੀ ਜਾਂਦੇ ਆ।
ਆਹ ਤਾਂ ਸਾਡੇ ਹੀ ਲੱਗੇ ਆ, ਇਹ ਸਾਂਝੀ ਨਹੀਂ ਲੱਗੀ।
ਉਹ ਤੇ ਉਹ ਤੇ ਸਾਂਝਾ ਨਾ, ਉਹਨੂੰ ਨਹੀਂ ਵੱਢਣਾ। ਉਹ ਸਾਡੀ ਪਰਮਿਸ਼ਨ ਦੇ ਨਾਲ ਹੀ ਵੱਢਿਆ ਜਾਏਗਾ। ਆਹੋ, ਫਿਰ ਸਾਂਝੇ ਦਾ ਸਾਂਝਾ ਬੂਟਾ ਸਾਂਝਾ ਵਾ।
ਨਹੀਂ, ਸਾਂਝੀ ਵੱਟ ਨਹੀਂ ਆਓ। ਬੂਟਾ ਨਹੀਂ, ਔਰਲੀ ਵੱਟ ਨਾ ਸਾਂਝੀ ਅਜੇ ਵਗ ਗਿਆ ਖਾਲ ਪਰਲਾ।
ਨਾ ਨਾ, ਬੂਟਾ ਸਾਂਝਾ।
ਸਾਂਝੀ ਵਾਲੀ ਵੱਟ ਪਰਲੇ ਪਾਸੇ ਹੀ।
ਬੂਟਾ ਤੇ ਸਾਂਝਾ, ਬੂਟਾ ਤੇ ਵੀਰ ਨੇ ਨੀ ਲਾਇਆ, ਬਾਪੂ ਨੇ ਲਾਇਆ। ਤੇ ਸੱਚੀ ਅਸੀਂ ਪੁੱਛਿਆ ਵੀ ਤਰਨ ਪੁੱਛਿਆ ਹੀ ਵੀ ਤੈਨੂੰ ਵੀ ਇਸ ਤਰ੍ਹਾਂ ਦਾ ਬੂਟਾ ਸਾਂਝਾ।
ਬੈਰੀ ਸਾਡੀ ਚ ਆ ਗਿਆ ਤੇ ਬੂਟਾ ਕਿਹਾ ਤੇ ਹੁਣ ਬੈਰੀ ਅੱਡੀ ਚ ਆ ਗਿਆ ਤੇ ਜਿਹਦੀ ਪੈਲੀ ਚ ਆ ਗਿਆ।
ਅਜੇ ਤੇ ਪੈਲੀਆਂ ਦੀ ਵੰਡ ਵੰਡਾ ਹੋਈ ਨਹੀਂ। ਅਰਬੀ ਬਣ ਕੇ ਹੋ ਚੁੱਕੀ ਹੈ ਰੈਡੀ। ਤੋ ਆਪਣੀ ਅਰਬੀ ਥੋੜੀ ਸੀ ਨਾ, ਆਪਣੇ ਬੱਚੇ ਖਾਂਦੇ ਸੀ ਅਰਬੀ, ਇਸ ਕਰਕੇ ਆਪਾਂ ਹੁਣ ਬਣਾਉਣ ਲੱਗੇ ਹਲਵਾ। ਤੋ ਆਪਾਂ ਹੁਣ ਹਲਵਾ ਮੰਗਾਇਆ ਸੀ, ਇਹਦਾ ਲੂਣ ਮਿਰਚ ਕਰਦੇ ਆਪਾਂ ਟੇਸਟ ਤੇ ਲੈ ਕੇ ਜਾਂਦੇ ਆ ਬਾਹਰ। चलो, इसका ਲੂਣ ਮਿਰਚ ਟੇਸਟ करते हैं। ये मेरी मशीन, ਅਜੇ मैंने सूट स्टिच करना है। ਕੀ ਗੱਲ ਹੈ?
ਵੇਲਾ ਆ ਡੋਲੇ ਹੀ ਇਹਨਾਂ ਪਾਣੀ ਪਲੇਟ 'ਚ ਪਾਇਆ ਹੀ ਠੰਡਾ।
ਕਹਿੰਗੇ ਮੈਂ ਤਾਂ ਨਾ ਕਿਹਾ ਰੈਬਰ ਨਾ ਬਾਹਰ ਰੱਖਿਆ ਕਰੋ, ਸਾਰਾ ਖਰਾਬ ਕਰ ਦੇਣ।
ਇਹਨੂੰ ਅੰਦਰੋਂ ਲਈ ਆਉਣਾ ਜੇ ਬਾਹਰ ਨਾ ਰੱਖਾਂਗੇ ਤੇ।
ਬਸ ਪੁੱਤ, ਪਾਣੀ ਨਹੀਂ ਵੇਸਟ ਕਰੀਦਾ ਠੰਡਾ, ਲਾਈਟ ਨਹੀਂ ਆਉਂਦੀ।
ਲੈ ਮੈਂ ਅੰਦਰੋਂ ਆਵਾਜ਼ ਮਾਰ ਕੇ ਲਿਆਵਾਂ ਪਾਪਾ ਨੂੰ।
ਪਾਪਾ ਨੇ ਆ ਜਾਣਾ ਹੀ ਫਿਰ। ਪਾਣੀ ਪੀ ਲਾ ਤੇ ਫੱਟੀ ਰੱਖ ਕੇ ਤਾਂ ਤੇ ਬਾਕੀ ਬ- ਗਲਾਸੀ ਧੋ ਕੇ ਪੀ ਲਾ। ਆ ਜਾ ਅਰਪਣ, ਹੁਣ ਟੂਟੀ ਨਹੀਂ ਚਲਾਉਣੀ, ਮੈਂ ਮਾਰੂੰਗੀ ਪਾਣੀ। ਮੈਂ ਤੈਨੂੰ ਪਿਆਤਾ ਇੱਕ ਵਾਰੀ।
ਨਹੀਂ, ਪਾਣੀ ਤੜਕੇ ਦੀ ਟੈਂਕੀ ਭਰੀ ਮੋਟਰ ਪਾ ਟੂਟੀ ਨਾ ਚਲਾਇਓ। ਸਬਜ਼ੀ ਧਰਨੀ।
ਪੀ ਲਿਆ ਪਾਣੀ ਅਰ ਇਹਦੇ ਪਾਣੀ ਖਰਬੂਜਾ, ਖਰਬੂਜਾ, ਇਹ ਖਰਬੂਜਾ ਹੀ ਖਾ ਲਾ।
ਹੂੰ।
ਉਹ ਵੀ ਨੀ।
ਉੱਥੇ ਦਲੀਆ ਪਿਆ, ਖਾ ਲਓ। ਅੱਧਾ ਤੂੰ ਖਾ ਲਾ, ਅੱਧਾ ਇਹ ਖਾ ਲੈਣਗੇ ਜੇ ਭੁੱਖ ਲੱਗੀ ਹੈ ਤੇ।
ਹਾਂਜੀ, ਹੂੰ,
ਪਤਾ ਨਹੀਂ ਪੁੱਤ।
ਦੇ ਦੇ ਵਾਸ ਵੀਰ ਨੂੰ ਜਾ ਪਾਣੀ, ਪਾਣੀ ਮੰਗਦੇ। ਉਹ ਸਾਡੀ ਸੱਸ ਮੰਜੀ ਹੁੰਦੀ।
ਤੇ ਸਾਡੀ ਸੱਸ ਤੇ ਤਾਈ ਸੱਸ।
ਸੱਸ ਤੇ ਤਾਈ ਸੱਸ। ਦੇ ਦੇ ਵਾਰ ਜਾ ਪਾਣੀ ਦੇ ਵੀਰ ਨੂੰ, ਵਾਰਸ ਨੂੰ ਪਾਣੀ ਮੰਗਣ ਦੇ।
ਵਾਰਸ ਨੂੰ ਦੇ ਆ, ਡੋਲਦੀ ਇਹਨੂੰ ਨਾ ਦੇ।
ਸਬਜ਼ੀ ਸਵਾਦ ਬਣੀ,
ਸਵਾਦ ਹੀ ਬਣਨੀ ਸਬਜ਼ੀ ਨੂੰ ਕੀ ਹੋਣਾ।
ਟੇਸਟ it
ਆ ਚੀਰ।
ਚੀਰਦੀ ਆ, ਟੇਸਟ ਤੇ ਕਰਕੇ ਦੱਸੋ ਕਿੱਦਾਂ ਦੀ ਬਣੀ ਆ।
ਦਲੀਆ ਪਾ ਕੇ ਦਿੰਨੇ ਆਪ ਖਲੋ ਜਾ।
ਆਹੋ,
ਵਧੀਆ ਬਣੀ।
ਲੂਣ ਮਿਰਚ ਵੀ ਸਹੀ ਹੈ ਨਾ?
ਹੂੰ।
ਨਹੀਂ ਤਾਂ ਲਾਲ ਮਿਰਚ ਪਾਉਣੇ ਥੋੜੀਆਂ ਜਿਹੀਆਂ।
ਜਾ ਗੁਰਪ੍ਰੀਤ, ਇਹਨਾਂ ਨੂੰ ਦਲੀਆ ਪਾਣਾ ਪਾ ਲਿਆ ਭੈਣ ਬਣ ਕੇ।
ਇਹਨਾਂ ਨੇ ਤਾਂ ਨਹੀਂ ਖਾਣਾ ਅਜੇ। ਓ ਫਤਿਹ,
ਹੁਣ ਸਗੋਂ ਨਾਲੇ ਕਰਦ ਲੈ ਇੱਕ ਚੀਰ ਲਈਏ ਦਬ ਦਬ ਤੇ ਕੰਮ ਕਰੀਏ।
ਫਤਿਹ, ਨਿਆਣੇ ਸੌਂਦੇ ਕਿਤੇ ਬੋਲੇ ਚ, ਆਪਣੀ ਮਰਜ਼ੀ ਨਾਲ ਹੀ ਆਵਾਜ਼ ਦੇ ਦੇਣ, ਇਹ ਤਾਂ ਨਹੀਂ ਇਹਨਾਂ ਦੇਣੀ। ਮੈਨੂੰ ਤਾਂ ਬਹਿਣ ਨਹੀਂ ਦਿੰਦੇ। ਹੁਣ ਦਲੀਆ ਲੈ ਕੇ ਆ। ਕਰ ਕਰ ਨਹੀਂ ਲੱਭੀ ਮੈਨੂੰ।
ਉਹ ਥਾਲੀਆਂ 'ਚ ਨਹੀਂ ਕਰਦਾ ਇਹ।
ਕਦੋਂ ਤੁਸੀਂ ਵੀ ਤਿਆਰੀ ਕਰ ਲਈ?
ਮੈਂ ਚੱਲੀ ਪਿੰਡ ਘੁੰਮਣ।
ਟੋਫੀਆਂ ਲਈ ਆ।
ਦਸ ਰੁਪਏ ਹੈਗੇ, ਟੌਫੀਆਂ ਲਿਆ।
ਲੈ ਅਰਪਣ, ਕਿੱਧਰ ਚੱਲੀ ਤੂੰ?
ਆਇਆ ਵੇ ਵੇ ਫਤਿਹ।
ਅਰਪਣ, ਕੁੱਟ ਪੈ ਜਾਣੀ ਤੈਨੂੰ, ਕੀ ਨਹੀਂ ਕਰਨ ਤੂੰ। ਲੈ ਸਾਰੇ ਨਿਆਣੇ ਨਾਲ ਤਿਆਰ ਹੋ ਗਏ। ਕੀ ਆਂਦਾ, ਕੀ ਆਂਦਾ?
ਤੂੰ ਨਹੀਂ ਪਿੰਡ ਜਾਣਾ, ਤੂੰ ਆਪਣੀ ਕਾਲ ਤੇ ਲਾ।
ਅਰਪਣ, ਫੜ ਲਿਆ ਕਰ ਵੀਰ ਨੂੰ। ਕਿੱਥੇ ਅਰਪਣ?
ਅੱਛੇ ਜੇ ਪਾਏ ਪਾਣੀ ਤੇਰੇ ਕਲਮੇ ਨੂੰ ਪਿੰਡ ਪੁੰਡ ਬੜੇ ਕਿੱਥੇ।
ਟਰਾਲੀ ਪਾਈ ਦੱਸ ਪਿੱਛੇ
ਆਹੋ,
ਪਾ ਲਓ ਉਹਦੇ ਪਿੱਛੇ।
ਜਾਨ ਤੋਂ ਤੇ ਪਈ। ਉਹ ਪੈਸੇ ਦੇ ਕੇ ਟੌਫੀਆਂ ਕੱਢ ਕੇ ਲੈਣੀ ਕਰ। ਮੰਮੀ ਦੀ ਤਨਖਾਹ ਨਹੀਂ ਆਉਂਦੀ, ਦਸ ਰੁਪਏ ਤੇ ਦੇ ਦੋ। ਨਹੀਂ ਪਿੰਡ ਜਾ ਕੇ ਪੁੱਤ ਕੈਂਡੀ ਲਾ ਕੇ ਦੇਣੀ, ਮੈਂ ਇੱਥੋਂ ਗੱਲ ਕਰਕੇ ਖੜਨਾ। ਹਾਂ, ਕੈਂਡੀ ਲਾਵਾਂਗੇ ਫੇਰ।
ਨਾ ਲੜ
ਨਾ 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 ਲੜਦੇ ਜੇ।
ਜਾ ਪੈ,
ਨਾ ਦੇ ਦੇ ਮੈਨੂੰ।
ਮੈਂ ਚਪੇੜ ਮਾਰਨੀ। ਫੜਿਆ ਹੀ ਉਹਨੇ, ਕੀ ਕਰਤਾ ਇਹਨੂੰ?
ਮੈਂ ਪਾਪਾ ਨੂੰ ਦੱਸ ਵਾਰਸ, ਪਾਪਾ ਨੂੰ ਦੱਸ। ਨਾ ਤੇ ਰੋਣ ਡਿਆ ਪਿਆ, ਦੇ ਦੇ ਝੂਠੇ ਨੇ। ਤੂੰ ਖੇਡੇ ਨੇ, ਤੂੰ ਟਰਾਲੀ 'ਚ ਵੜਿਆ ਸੀ, ਉਹਨੇ ਫੜਿਆ ਵਿਚਾਰੇ ਨੇ।
ਟਰਾਲੀ ਵਿੱਚੋਂ ਬਾਹਰ ਨਿਕਲ ਗਿਆ, ਟਰਾਲੀ ਵਿੱਚ ਛੱਡ
ਲੈ ਮੈਂ ਟੌਫੀ ਲਿਆ ਕੇ ਦਿੰਦੀ।
ਟੋਪੀ ਟੋਪੀ ਮੈਂ ਨਹੀਂ ਪਕੜਿਆ ਕਰ ਟੋਪੀ ਦਾ।
ਚਲ ਮੈਂ ਤੈਨੂੰ ਤੂੰ ਰਹਿ ਤੇ ਬਾਤ
ਹਾਂ, ਠੀਕ ਹੈ ਫਿਰ।
ਦੇ ਦੇ ਮੇਰਾ ਪੁੱਤ, ਨਾ ਆਵੇ ਰੋਣ ਦਿਆ ਨਿੱਕਾ ਜਿਹਾ ਵੀ।
ਯਾਰ, ਮੈਨੂੰ ਕੁਛ ਹੋਰ ਖੇਡਣਾ ਆ। ਕੋਇਆ ਕੋਇਆ। ਯਾਰ, ਕੁਛ ਹੋਰ ਖੇਡ ਦੇ ਟਰਾਲੀ ਵਿੱਚ। ਆਇਆ ਜਾ ਲੈ।
ਫੜ ਲਾ ਫਤਿਹ ਵਾਸਤੇ। ਉੱਠ ਥੱਲੇ ਉੱਤਰ ਤੇ ਮੈਂ ਏਦਾਂ ਦਾ ਨਹੀਂ ਕਰਨਾ, ਅੰਡਰਵੇਅਰ ਪਾਇਆ ਥੱਲੇ ਉੱਤਰ, ਮੈਂ ਆਉਣਾ, ਹਨੇਰਾ ਹੀ ਜਾਂਦਾ, ਮੱਛਰ ਲੜਨਾ। ਉੱਤਰ ਥੱਲੇ। ਕੀ ਬੋਲਿਆ ਵਾ? ਰੋਜ਼ਾ ਕਰੀ ਮੈਂ ਇਹਨੂੰ ਪੱਕਾ ਛੂ ਦੇ ਤੇਰੀ ਜ਼ਬਾਨ ਤੇ ਜਾ ਕੇ ਮੈਂ ਭੰਨ ਦੇਣਾ ਇਸ ਮਾਰ ਦੀ। ਦੱਸਾਂ ਕੀ ਕਿਹਾ?
ਫਤਿਹ ਬਾਏ।
ਵਾਹ ਕਰਦੇ।
ਏਦਾਂ ਹੀ ਚੱਲ ਜਾਂਦਾ ਜਿੰਡਲ ਜਿਹਾ। ਇੱਥੇ ਲਾਈਏ ਕੂਲਰ, ਠੰਡੀ ਠੰਡੀ ਹਵਾ ਆਏਗੀ। ਅੰਦਰ ਗਰਮੀ ਲੱਗਦੀ ਹੈ। ਹੈਂ?
ਜਿੱਤਰ ਦਾ ਫੋਨ।
ਆ ਪਾਪਾ ਦਾ ਫੋਨ ਲੈ ਲੈ ਪੁੱਤ, ਪਾਪਾ ਦਾ ਫੋਨ ਘਰੇ ਪਿਆ। ਪਾਪਾ ਗਿਆ ਘੁੰਮਣੇ, ਨਾ ਕਰ, ਘੁੰਮਣ ਗਿਆ ਪਾਪਾ ਘੁੰਮਣ। ਆਪਾਂ ਇੱਥੇ ਲਾਈਏ ਕੂਲਰ ਤੇ ਸੋਈਏ, ਬਿਸਤਰੇ ਲਿਆਓ ਵਿਛਾਈਏ।
ਮੈਂ ਤੈਨੂੰ ਫੋਨ
ਮੈਂ ਲੀੜੇ ਸੁੱਕਣੇ ਪਾਵਾਂ।
ਆਰਾਮ ਨਾਲ ਆ, ਤੈਨੂੰ ਕੂਲਰ ਲਾ ਕੇ ਦਿੱਤਾ, ਸੌਣ ਠੰਡੇ ਥਾਂ ਤੇ। ਅੰਦਰ ਗੰਮੀ ਲੱਗ ਸੋਈਏ ਅੱਜ ਕੂਲਰ ਲਾ ਕੇ।
ਸੌ ਜਾ।
ਬਿਸਤਰੇ ਵਿਛਾਈਏ। ਮੰਮਾ ਨਾ ਬਿਸਤਰੇ ਲੈ ਕੇ ਆ ਜਾ ਭੱਜ ਕੇ, ਕੰਬਲ ਲੈ ਕੇ ਜਾ, ਮੰਮਾ ਦੀ ਹੈਲਪ ਕਰਾ ਭੱਜ। ਚੱਲ ਲੈ ਜਾ।
ਆ ਫੋਨ ਲੈ ਲੈ, ਬਹਿ ਜਾ ਘੜੀ, ਫਿਰ ਵਿਛਾਉਣੇ ਬਿਸਤਰੇ। ਆਉਣ ਨੀ ਲੈਣਾ, ਲੈ ਮੰਮਾ ਪਾਪਾ ਵਾਲਾ। ਮਾਂ ਨੇ ਫਿਰ ਦਸਾਂ ਬਾਰਾਂ ਕਰੀ।
ਕਿੰਨਾ ਹਨੇਰਾ ਹੋ ਗਿਆ ਜੀ, ਤਾਰਾ ਕੋਈ ਨਹੀਂ ਹੈਗਾ ਉੱਤੇ।
ਤਾਰਾ ਕੋਈ ਅੰਬਰਾਂ ਤੇ ਕੋਈ ਕੋਈ ਏ, ਤਾਰਾ ਅੰਬਰਾਂ ਤੇ ਕੋਈ ਕੋਈ ਏ, ਪਸੰਦ ਭਾਵੇਂ ਆਉਣ ਨਾ ਕਰੇ।
ਸੱਤ ਪਚਵੰਜਾ ਹੋ ਗਏ ਆ, ਅੱਠ ਵੱਜ ਗਏ। ਸੋਈਏ ਆਪਾਂ ਕਿ ਆਪਾਂ ਰਾਤ ਬਹਿ ਕੇ ਕੱਟਣੀ।
ਲੀੜੇ ਧੋ ਲਏ।
ਇਹ ਕਿਹੜਾ ਵੇਲ ਵਾਲੇ ਕੱਪੜੇ ਧੋਣ ਦਾ?
ਮੇਰਾ ਇਹ ਟਾਈਮ ਮੇਰਾ ਸਵੇਰੇ ਨਹੀਂ ਹੁੰਦਾ।
ਚਲੋ ਫਿਰ ਵਿਛਾਈਏ ਬਿਸਤਰਾ ਤੇ ਸੋਈਏ, ਅੱਗੇ ਠੰਡ ਲੱਗਦੀ ਹੈ ਨਾ।
ਇੱਥੇ ਬਹੁਤ ਠੰਡ ਲੱਗਦੀ ਸਾਰੀ ਰਾਤ ਨਾ,
ਆ ਲੈ ਬਿਸਤਰੇ।
ਸਾਰੀ ਰਾਤ ਜਾ ਕੇ ਕੱਟਣ ਵਾਲੀ ਗੱਲ ਹੋ ਜਾਂਦੀ ਇੱਥੇ ਤੇ।
ਨਿਆਣੇ ਬਾਈ ਉਹ ਦਿਨ ਪਏ ਘੜੀ ਤੇ ਆ ਆਟਾ ਕੰਮ ਆਪਣਾ ਕੰਬਲ ਲੈ ਉਹ ਇਹਨਾਂ ਦਾ ਲਿਆ, ਆਪਾਂ ਕਿਹੜੇ ਇੱਥੇ ਸੌਣਾ।
ਇਹਨਾਂ ਤੇ ਨਹੀਂ ਆਉਣਾ ਪਰ ਗੁਰਪ੍ਰੀਤ ਬਿਸਤਰੇ ਕੇ ਅੰਦਰ ਜਾਣੇ, ਮੈਂ ਲਿਆਉਂਦੀ ਆ ਲੈ ਲੈ ਟਿਕਰੀ।
ਨਾ ਕਰ ਪੁੱਤੂ, ਮੈਂ ਮਾਰੂੰਗੀ। ਥੱਲੇ ਬਹਿ ਕੇ, ਥੱਲੇ ਬਹਿ ਕੇ ਕੰਬਲ ਲੈ, ਥੱਲੇ ਬਹਿ ਕੇ, ਥੱਲੇ ਬਹਿ ਕੇ ਲੈ।
ਇਹ ਹੁਣ ਵਾਹਵਾ ਟਾਈਮ ਲਾ ਆਉਣਗੇ ਨਾ,
ਪਤਾ ਆ ਉੱਪਰ ਵੇ ਆ ਨੇਰਾ ਨੇਰੀ ਆਉਂਦੇ ਹੈ
ਹਨਾ? ਇਹਨਾਂ ਵਾਹਵਾ ਟਾਈਮ ਲਾ ਆਉਣਾ।
ਨਾ ਉਹਨਾਂ ਤੇ ਘਰੇ ਹੀ ਆ, ਸੂਟ ਲੱਗੇ ਪੈ ਜਾਣ। ਆ ਪਿੱਛੇ ਫੋਨ ਪਿਆ, ਫੋਨ ਨਹੀਂ।
ਸਬਜ਼ੀਆਂ ਕੱਟ ਕੁੱਟ ਕੇ ਰੱਖ ਲਈਏ, ਇਹਨਾਂ ਨੇ ਕੀਤਾ ਰੋਟੀ ਤਰਖਾਹ ਨਹੀਂ ਹੋਣੀ।
ਹੂੰ
ਆ ਵਾਲਾ।
ਤਾਂ ਇਹਦੇ ਹੱਥ ਦੀ ਮੰਮਾ ਦਾ ਇਹ ਬਿਸਤਰ ਤੇ ਲੈ ਕੇ ਬਿਸਤਰ ਦਾ ਤੇ ਵਾਰਸ ਕੌਣ ਆ?
ਤੇ ਸ਼ਿਵਮਾ ਦਾ ਇੱਧਰ ਕੀ ਕਰਦਾ?
ਆਵਾਜ਼ ਖੋਲੇ, ਆਵਾਜ਼ ਖੋਲੇ।
ਐਡਿਟ। ਆਰਾਮ ਨਾਲ ਸੌਂ ਜਾ ਹੁਣ, ਬਿਸਤਰਾ ਵਿਛ ਗਿਆ।
ਖੋਲੇ।
ਆ ਵਾਰਸ ਸੁੱਤਾ ਆ। ਮੰਮਾ ਲੈਣ ਗਈ ਅੰਦਰ। ਮੰਮਾ ਚੁੱਪ ਕਰਕੇ ਟਿੱਡੇ ਜਿਹੇ ਨੂੰ ਨੀ ਚੈਨ ਆਉਂਦਾ ਕਿਤੇ।
ਹੈਂ?
ਚੱਲ ਆ, ਮੰਮਾ ਆ ਗਈ, ਚੱਲ ਉੱਥੇ ਸੀਟ ਤੇ
ਕਿਆ ਖਾਣ ਨੂੰ ਫਤਿਹ, ਬਿਸਤਰਾ ਆਪਾਂ ਨੂੰ ਮੱਛਰ ਖਾ ਜੂ ਰਾਤ ਨੂੰ। ਫੋਨ ਮਿਲ ਜਾਂਦਾ, ਪੈ ਜਾ ਪੈ ਜਾ ਪੈ ਜਾ, ਫੋਨ ਮਿਲ ਜਾਂਦਾ।
ਜਾਈ ਲੀਲਾ ਉੱਤੇ।
ਹਲੋ, ਹਾਂ, ਇਧਰ ਰੱਖੀ ਹੱਥ।
ਚੱਲ ਸੋਈਏ, ਪਰੇ ਹੋ, ਪਰੇ ਮੰਮਾ ਦੀ ਜਗ੍ਹਾ ਦੇ।
ਲਾ ਕੱਲਾ ਫੋਨ ਚਾਹੀਦਾ ਪਾਪਾ ਕੇ ਸੁਣਨਾ।